ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਜੇ ਤੁਸੀਂ ਮੈਨੂੰ ਦੇਖਦੇ ਹੋਗੇ ਇੰਸਟਾਗ੍ਰਾਮ ਪੇਜ ਤੋਂ, ਤਾਂ ਮੇਰੀ ਆਈਡੀ ਨੂੰ ਜਰੂਰ ਫੋਲੋ ਕਰਿਓ। ਉੱਥੇ ਤੁਹਾਨੂੰ ਜਿੱਦਾਂ ਕਿ ਇਹ ਮੇਰੇ ਸੂਟ ਹੈਗਾ ਵੀਅਰ ਕੀਤਾ ਹੋਏਗਾ, ਉੱਥੇ ਤੁਹਾਨੂੰ ਫੁੱਲ ਲੁੱਕ ਮਿਲੂਗੀ। ਇਹ ਆਪਾਂ ਕਰੇਪ ਤੇ ਰੈਡੀ ਕੀਤਾ ਹੋਇਆ, ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੱਖਿਆ ਹੋਇਆ ਹੈ। ਤੁਸੀਂ ਪਸ਼ਮੀਨੇ ਦੇ ਉੱਪਰ ਵੀ ਵਰਕ ਕਰਵਾ ਸਕਦੇ ਹੋਗੇ ਜਾਂ ਫਿਰ ਤੁਸੀਂ ਹਨਾ ਕੋਈ ਵੀ ਹੋਰ ਫੈਬਰਿਕ ਤੇ ਕਰਵਾ ਸਕਦੇ ਹੋਗੇ। ਵਰਕ ਹੈਗਾ, ਤੁਹਾਨੂੰ ਫੁੱਲ ਲੁੱਕ ਜਾਂ ਆਪਣਾ ਸਟੇਟਸ ਲਾਇਆ ਹੁੰਦਾ ਹੈਗਾ ਉਹ ਤੇ ਮਿਲ ਜੂਗਾ ਤੁਹਾਨੂੰ। ਤੇ ਇਸ ਤਰ੍ਹਾਂ ਨੈਕ ਦਾ ਡਿਜ਼ਾਈਨ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਜਰੀ ਤੇ ਪਿੱਟੇ ਦਾ ਕੰਮ ਕੀਤਾ ਹੋਇਆ ਹੈਗਾ। ਤੇ ਜਿਹੜਾ ਦੁਪੱਟਾ ਹੈਗਾ ਬਹੁਤ ਹੀ ਜ਼ਿਆਦਾ ਸੋਹਣਾ, ਫੋਰ ਸਾਈਡ ਦੇਖੋ ਤੁਸੀਂ ਦੇਖ ਦੇਖ ਸਕਦੇ ਹੋਗੇ, ਫੋਰ ਸਾਈਡ ਵਰਕ ਕੀਤਾ ਹੋਇਆ ਤੇ ਵਿੱਚ ਵੀ ਇਹਨਾਂ ਕਾਫੀ ਵਰਕ ਕੀਤਾ ਹੋਇਆ ਹੈਗਾ।
ਲੱਖਾਂ ਚੰਨ ਵੇ।
ਜੇ ਤੁਹਾਨੂੰ ਪ੍ਰਾਈਸ ਜ਼ਿਆਦਾ ਲੱਗਦਾ ਸਿੰਪਲ ਦੁਪੱਟਾ ਨਾਲ ਤੁਸੀਂ ਸਿੰਪਲ ਦੁਪੱਟਾ ਰੱਖ ਕੇ ਇਹਦੇ ਨਾਲ ਤੁਸੀਂ ਫਿਨਿਸ਼ਿੰਗ ਕਰਵਾ ਸਕਦੇ ਹੋਗੇ। ਫੁੱਲ ਲੁੱਕ ਇਦਾਂ ਕੀ ਸੂਟ ਦੀ, ਆਲ ਓਵਰ ਸੂਟ ਹੈਗਾ, ਕੰਟਰਾਸਟ ਮੈਂ ਦੁਪੱਟਾ ਰੱਖਿਆ ਹੈਗਾ। ਲਓ ਜੀ, ਇਹਨੂੰ ਤੁਸੀਂ ਕੋਈ ਵੀ ਫੈਬਰਿਕ ਤੇ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋਗੇ। ਜਿੱਦਾਂ ਕਿ ਅੱਗੇ ਫੰਕਸ਼ਨ ਆ ਰਹੇ ਨੇਗੇ, ਬਹੁਤ ਵਧੀਆ ਲੁੱਕ ਹੋਊਗੀ। ਤੁਸੀਂ ਡਾਰਕ
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਤੁਹਾਨੂੰ ਅ, ਮਸ਼ੀਨੀ ਵਰਕ ਦੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਚਲੋ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ।
ਜਿੱਦਾਂ ਕਿ ਇਹ ਪਸ਼ਮੀਨੇ ਦੇ ਉੱਪਰ ਸੂਟ ਹੈ ਜਿਹੜਾ ਆਪਾਂ ਰੈਡੀ ਕੀਤਾ ਹੋਇਆ ਹੈਗਾ, ਇਸ ਤਰ੍ਹਾਂ ਇਹਦਾ ਆਪਾਂ ਵੀ ਸ਼ੇਪ ਨੈਕ ਰੱਖਿਆ। ਤੁਸੀਂ ਕੋਈ ਵੀ ਸਟਾਈਲ ਨੈਕ ਦਾ ਜਿਹੜਾ ਸ਼ੇਪ ਹੈਗੀ ਤੁਸੀਂ ਚੇਂਜ ਕਰਕੇ ਰੈਡੀ ਕਰਵਾ ਸਕਦੇ ਹੋ। ਰਾਊਂਡ ਦੇ ਵਿੱਚ ਕਰਾਉਣਾ, ਸਕੁਏਅਰ ਦੇ ਵਿੱਚ ਕਰਾਉਣਾ, ਵੀ ਸ਼ੇਪ ਕਰਾਉਣਾ ਹੈਗਾ, ਉਹ ਤੁਹਾਡੀ ਆਪਣੀ ਮਰਜ਼ੀ ਹੈਗੀ। ਜਿਵੇਂ ਦਾ ਤੁਸੀਂ ਨੈਕ ਹੈਗਾ ਲਾਈਕ ਕਰਦੇ ਹੋ, ਉਸ ਤਰ੍ਹਾਂ ਨੈਕ ਦੇ ਉੱਪਰ ਵਰਕ ਹੋ ਜਾਊਗਾ। ਠੀਕ ਹੈ ਜੀ, ਪਸ਼ਮੀਨੇ ਦੇ ਉੱਪਰ ਸਿੰਪਲ ਪਸ਼ਮੀਨੇ ਤੇ ਰੈਡੀ ਕੀਤਾ, ਵਿੱਚ ਬੂਟੀਆਂ ਆ ਜਾਣਗੀਆਂ ਤੇ ਬਹੁਤ ਹੀ ਜ਼ਿਆਦਾ ਸੋਹਣਾ ਮਿਰਰ ਵਰਕ ਕੀਤਾ ਹੋਇਆ ਹੈਗਾ, ਘੇਰੇ ਦੇ ਉੱਪਰ ਕੰਮ ਆ ਜਾਊਗਾ। ਇਹਨੂੰ ਤੁਸੀਂ ਕੋਈ ਵੀ ਫੈਬਰਿਕ ਤੇ ਕਰਵਾ ਸਕਦੇ ਹੋਗੇ, ਕੋਈ ਵੀ ਕਲਰ ਚੇਂਜ ਕਰਕੇ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਕਰਵਾ ਸਕਦੇ ਹੋਗੇ। ਜੇ ਤੁਸੀਂ ਇਹ ਵਾਲਾ ਸੂਟ ਰੈਡੀ ਕੀਤਾ ਹੈਗਾ, ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋਗੇ। ਕਸਟਮਰ ਦਾ ਸੂਟ ਆ ਤੇ ਹੋਰ ਬਣ ਕੇ ਆ ਜਾਣਗੇ, ਉਹਨਾਂ ਨੂੰ ਹੋਰ ਦੇ ਦਾਂਗੇ ਆਪਾਂ ਰੈਡੀ ਕਰਵਾ ਕੇ। ਤਾਂ ਤੁਸੀਂ ਇਹ ਵਾਲਾ ਸੂਟ ਹੈਗਾ ਲੈ ਸਕਦੇ ਹੋ। ਇਸ ਤਰ੍ਹਾਂ ਬਾਹਾਂ ਦੇ ਉੱਪਰ ਵਰਕ ਆ ਜਾਊਗਾ। ਠੀਕ ਹੈ ਜੀ, ਤੇ ਸਿੰਪਲ ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਦੇ ਰਿਹਾ ਹੈਗਾ ਸੂਟ। ਇਹਦਾ ਪ੍ਰਾਈਸ ਤੁਸੀਂ ਮੇਰੇ ਤੋਂ WhatsApp ਤੇ ਪੁੱਛ ਲਿਓ ਤੇ ਕੋਈ ਹੋਰ ਫੈਬਰਿਕ ਤੇ ਕਰਾਉਣਾ ਹੈਗਾ ਉਸ ਅਕੋਰਡਿੰਗ ਤੁਸੀਂ ਆਪਣੀ ਡਿਟੇਲ ਹੈ ਜਿਹੜੀ ਭੇਜ ਦਿਆ ਕਰੋ। ਲਓ ਜੀ, ਨੈਕਸਟ ਸੂਟ ਹੈਗਾ ਜੀ ਸਿਲਕ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ ਸਾਰਾ ਜ਼ੀਰੋ ਟਾਂਕੇ ਦੇ ਉੱਪਰ। ਇਸ ਤਰ੍ਹਾਂ ਇਹਦਾ ਨੈਕ ਦਾ ਸਟਾਈਲ ਆ ਜਾਊਗਾ, ਤੁਸੀਂ ਦੇਖ ਸਕਦੇ ਹੋਵੋਗੇ ਤੇ ਬਹੁਤ ਹੀ ਜ਼ਿਆਦਾ ਸੋਹਣੀ, ਦੇਖੋ ਕਲਰ ਵਗੈਰਾ ਬਹੁਤ ਸੋਹਣੇ ਪਾਏ ਨੇਗੇ ਤੇ ਇਸ ਤਰ੍ਹਾਂ ਇਹ ਕਾਰਨਰ ਦੇ ਉੱਪਰ ਫਲਾਰ ਆ ਜਾਣਗੇ ਦੋਨੋਂ ਸਾਈਡ। ਠੀਕ ਹੈ ਜੀ, ਜੇ ਤੁਹਾਨੂੰ ਚਾਹੀਦਾ ਹੈ ਸੂਟ ਤੁਸੀਂ ਆਪਣਾ ਦੇ ਸਕਦੇ ਹੋ, ਲੈ ਸਕਦੇ ਹੋਗੇ, ਕੋਈ ਹੋਰ ਫੈਬਰਿਕ ਤੇ ਵੀ ਦੇ ਸਕਦੇ ਹੋ ਇਹਨੂੰ ਰੈਡੀ ਕਰਨ ਲਈ। ਇਸ ਤਰ੍ਹਾਂ ਦੀਆਂ ਬਾਹਾਂ ਦੇ ਉੱਪਰ ਫਲਾਰ ਆ ਜਾਊਗਾ।
ਲਓ ਜੀ, ਸਾਰਾ ਕੰਮ ਹੈ ਜਿਹੜਾ ਜ਼ੀਰੋ ਟਾਂਕੇ ਤੇ ਹੋਇਆ ਹੋਇਆ ਹੈਗਾ। ਲਓ ਜੀ, ਬਾਕੀ ਜੇ ਤੁਸੀਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਸਿਲਾਈ ਕਰਵਾ ਸਕਦੇ ਹੋ, ਬਿਨਾਂ ਸਿਲਾਈ ਤੋਂ ਲੈਣਾ ਚਾਹੁੰਦੇ ਹੋ, ਬਿਨਾਂ ਸਿਲਾਈ ਤੋਂ ਲੈ ਸਕਦੇ ਹੋ। ਲਓ ਜੀ, ਨੈਕਸਟ ਸੂਟ ਹੈਗਾ ਗਾ, ਜਿੱਦਾਂ ਕਿ ਮੈਂ ਬਲੈਕ ਸੂਟ ਵੀਅਰ ਕੀਤਾ ਹੋਇਆ ਸੀਗਾ ਤੇ ਉਹਦੇ ਨਾਲ ਦਾ ਸੂਟ ਹੈਗਾ, ਤੁਸੀਂ ਦੇਖ ਸਕਦੇ ਹੋਗੇ ਸਿਲਕ ਪਸ਼ਮੀਨੇ ਦੇ ਉੱਪਰ ਰੈਡੀ ਪਿਆ ਹੈਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਇਹ ਵਾਲਾ ਸੂਟ ਤਾਂ ਲੈ ਸਕਦੇ ਹੋਗੇ। ਇਹਦੇ ਨਾਲ ਤੁਸੀਂ ਕੰਟਰਾਸਟ ਦੇ ਵਿੱਚ ਪਿੰਕ ਦੁਪੱਟਾ ਵੀ ਰੱਖ ਸਕਦੇ ਹੋਗੇ, ਸੇਮ ਕਲਰ ਦਾ ਦੁਪੱਟਾ ਰੱਖ ਕੇ ਪਿੰਕ ਕਲਰ ਦੀ ਲੈਸ ਵੀ ਲਗਾ ਸਕਦੇ ਹੋਗੇ। ਤੇ ਇਸ ਤਰ੍ਹਾਂ ਇਹ ਕਾਰਨਰ ਦੇ ਉੱਪਰ ਫਲਾਰ ਆ ਜਾਣਗੇ। ਪਸ਼ਮੀਨੇ ਦੇ ਉੱਪਰ ਜਿਹੜਾ ਮੈਂ ਪਿਛਲੇ ਸਰਦੀਆਂ ਮਤਲਬ ਸੂਟ ਰੈਡੀ ਕਰਵਾਇਆ ਸੀ, ਉਹਦੇ ਨਾਲ ਦੇ ਰਿਪੀਟ ਆਰਡਰ ਨੇਗੇ ਜਿਹੜੇ ਆ ਚੁੱਕੇ ਨੇ ਭੈਣਾਂ ਦੇ। ਜੇ ਕਿਸੇ ਵੀ ਭੈਣ ਨੇ ਆਰਡਰ ਦੇਣਾ, ਇਹੀ ਡਿਜ਼ਾਈਨ ਸੀਗਾ, ਬਸ ਮੇਰਾ ਬਲੈਕ ਦੇ ਉੱਪਰ ਸੀਗਾ। ਜੇ ਤੁਸੀਂ ਇਹ ਵਾਲਾ ਡਿਜ਼ਾਈਨ ਦੇਣਾ ਚਾਹੁੰਦੇ ਹੋਗੇ, ਕੋਈ ਵੀ ਫੈਬਰਿਕ ਤੇ ਕਰਵਾ ਸਕਦੇ ਹੋ, ਪਸ਼ਮੀਨੇ ਤੇ ਕਰਵਾਉਣਾ ਇਹ ਤੇ ਕਰਵਾਉਣਾ ਹੈਗਾ, ਸਿਲਕ ਪਸ਼ਮੀਨੇ ਤੇ, ਕੋਈ ਹੋਰ ਤੇ ਵੀ ਕਰਵਾਉਣਾ ਉਹ ਤੇ ਵੀ ਹੋ ਜਾਊਗਾ। ਲਓ ਜੀ, ਇਸ ਤਰ੍ਹਾਂ ਦੀਆਂ ਬਾਹਾਂ ਰਹਿਣਗੀਆਂ। ਸਾਰਾ ਵਰਕ ਹੈ ਜਿਹੜਾ ਆਰੀ ਦਾ ਕੰਮ ਕੀਤਾ ਹੋਇਆ ਹੈਗਾ। ਦੁਪੱਟਾ ਵਗੈਰਾ ਫਿਲਹਾਲ ਨਹੀਂ ਹੈਗਾ, ਜੇ ਤੁਸੀਂ ਕਹੋਗੇ ਤਾਂ ਆਪਾਂ ਰੈਡੀ ਕਰਕੇ ਦੇਵਾਂਗੇ, ਤਾਂ ਤੁਸੀਂ ਦੱਸ ਸਕਦੇ ਹੋ ਡਿਟੇਲ ਦੇ ਵਿੱਚ। ਇਸ ਤੋਂ ਬਾਅਦ ਹੈਗਾ ਜੀ ਬਹੁਤ ਹੀ ਜ਼ਿਆਦਾ ਸੋਹਣਾ ਪਲੇਨ ਪਸ਼ਮੀਨੇ ਦੇ ਉੱਪਰ ਜਿਹੜਾ ਕੰਮ ਕੀਤਾ ਹੈ, ਸਿੰਪਲ ਸੋਬਰ ਜਿਹਾ ਕਸਟਮਰ ਨੇ ਆਪਣਾ ਡਿਜ਼ਾਈਨ ਭੇਜਿਆ ਸੀਗਾ। ਤਾਂ ਤੁਸੀਂ ਇਦਾਂ ਇਹ ਵਾਲਾ ਸੂਟ ਹੈਗਾ ਜਿਹੜਾ ਰੈਡੀ ਕਰਵਾ ਸਕਦੇ ਹੋ, ਕੋਈ ਹੋਰ ਫੈਬਰਿਕ ਤੇ ਕਰਵਾਉਣਾ ਹੈਗਾ ਉਹ ਤੇ ਕਰਵਾ ਸਕਦੇ ਹੋ। ਇਹ ਰਹੂਗਾ ਬਾਹਾਂ ਦਾ ਵਰਕ ਰਹੂਗਾ, ਸਿਰਫ ਇਹ ਡਬਲ ਲਾਈਨਸ ਨੇ ਜਿਹੜੀਆਂ ਇਹ ਘੇਰੇ ਦੇ ਉੱਪਰ ਨੇਗੀਆਂ। ਲਓ ਜੀ, ਨੈਕਸਟ ਸੂਟ ਹੈਗਾ ਜੀ ਸਿਲਕ ਪਸ਼ਮੀਨੇ ਦੇ ਉੱਪਰ ਰੈਡੀ ਪਿਆ ਹੈਗਾ ਸੂਟ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਲੈ ਸਕਦੇ ਹੋਗੇ। ਇਦਾਂ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਜੇ ਤੁਸੀਂ ਕਿਸੇ ਨੂੰ ਗਿਫਟ ਵੀ ਕਰਨਾ ਚਾਹੁੰਦੇ ਹੋ ਸੂਟ, ਸਰਦੀਆਂ ਆ ਰਹੀਆਂ ਨੇ ਜਿੱਦਾਂ ਹਨਾ, ਤਾਂ ਬਹੁਤ ਜ਼ਿਆਦਾ ਸੋਹਣੀ ਲੁੱਕ ਦੇ ਰਿਹਾ ਹੈਗਾ। ਵੀ ਸ਼ੇਪ ਨੈਕ ਬਣਿਆ ਹੋਇਆ ਤੇ ਵਿੱਚ ਸਾਰਾ ਮਿਰਰ ਵਰਕ ਹੋਇਆ ਹੋਇਆ, ਸੈਂਟਰ ਪੈਨਲ ਨੇਗੇ, ਇਸ ਤਰ੍ਹਾਂ ਸਾਰੇ ਸੈਂਟਰ ਪੈਨਲ ਰਹਿਣਗੇ। ਘੇਰੇ ਦੇ ਉੱਪਰ ਕੋਈ ਵੀ ਕੰਮ ਨਹੀਂ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈ, ਸਿੰਪਲ ਸੋਬਰ ਜਿਹਾ। ਬਾਹਾਂ ਦੇ ਉੱਪਰ ਸਿਰਫ ਇੰਨਾ ਕੁ ਕੰਮ ਹੈ, ਠੀਕ ਹੈ ਜੀ। ਕਲਰ ਵੀ ਬਹੁਤ ਜ਼ਿਆਦਾ ਸੋਹਣਾ ਤੇ ਦੁਪੱਟਾ ਵਗੈਰਾ ਤੁਸੀਂ ਹਨਾ ਨਾਲ ਦਾ ਰੱਖ ਕੇ ਲਾਈਟ ਕਲਰ ਦੀ ਲੈਸ ਲੱਗ ਜੂਗੀ। ਇਸ ਤੋਂ ਬਾਅਦ ਹੈਗਾ ਜੀ ਪਿਓਰ ਚੰਦੇਰੀ ਦੇ ਉੱਪਰ ਆਪਾਂ ਸੂਟ ਹੈਗਾ ਜਿਹੜਾ ਰੈਡੀ ਕੀਤਾ ਹੈਗਾ ਤੇ ਇਹਦੇ ਨਾਲ ਦੇ ਕਾਫੀ ਸੂਟ ਨੇਗੇ ਰੈਡੀ ਹੋ ਚੁੱਕੇ ਨੇਗੇ। ਤੇ ਤੁਸੀਂ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ ਪਿਓਰ ਚੰਦੇਰੀ ਦੇ ਉੱਪਰ ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਇਹ ਸੂਟ ਦੀ ਜਿਹੜੀ ਲੁੱਕ ਹੈਗੀ ਇਸ ਤਰ੍ਹਾਂ ਲੁੱਕ ਹੈਗੀ। ਇਹ ਆ ਜਾਊਗਾ ਜੀ ਸੈਂਟਰ ਦੇ ਵਿੱਚ ਸੈਂਟਰ ਪੈਨਲ ਆ ਜਾਣਗੇ, ਨੈਕ ਵਗੈਰਾ ਕੁਛ ਨਹੀਂ ਰੈਡੀ ਹੈਗਾ ਕਰਵਾਇਆ ਹੈਗਾ ਤੇ ਇਸ ਤਰ੍ਹਾਂ ਫਲਾਰ ਆ ਜਾਣਗੇ, ਠੀਕ ਹੈ ਜੀ। ਇਸ ਤਰ੍ਹਾਂ ਇਹ ਫਲਾਰ ਨੇਗੇ, ਡਿਜ਼ਾਈਨ ਉਹਨਾਂ ਦਾ ਆਪਣਾ ਸੀਗਾ ਤੇ ਜੇ ਤੁਸੀਂ ਹੋਰ ਵੀ ਚੇਂਜ ਕਰਕੇ ਬਣਾਉਣਾ ਚਾਹੁੰਦੇ ਹੋ ਵਾਈਟ ਦੇ ਉੱਪਰ ਤਾਂ ਤੁਸੀਂ ਬਣਾ ਸਕਦੇ ਹੋਗੇ। ਇਸ ਤਰ੍ਹਾਂ ਦੇਖੋ ਇਹ ਬੈਕ ਰਹੂਗੀ, ਡਬਲ ਜ਼ਿਗ ਜ਼ੈਗ ਬਣੇ ਹੋਏ ਨੇਗੇ ਡਬਲ ਸ਼ੇਡ ਧਾਗੇ ਨਾਲ।
ਤੇ ਬਾਹਾਂ ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ, ਬਾਹਾਂ ਵੀ ਬਹੁਤ ਜ਼ਿਆਦਾ ਸੋਹਣੀਆਂ ਬਣੀਆਂ ਹੋਈਆਂ ਨੇਗੀਆਂ। ਇਸ ਤਰ੍ਹਾਂ ਬਾਹਾਂ ਦੇ ਉੱਪਰ ਕੰਮ ਆ ਜਾਊਗਾ, ਪੂਰਾ ਵਧੀਆ ਹੈਵੀ ਕੰਮ ਕੀਤਾ ਹੋਇਆ ਹੈਗਾ। ਜਿੱਦਾਂ ਕਿ ਤੁਸੀਂ ਹਨਾ ਲਾਈਨਿੰਗ ਲੱਗੂਗੀ, ਜਿਹੜੀਆਂ ਭੈਣਾਂ ਆਫ ਵਾਈਟ ਦੇ ਵਿੱਚ ਮਤਲਬ ਪਸੰਦ ਕਰਦੀਆਂ ਨੇਗੀਆਂ ਵਰਕ ਵਗੈਰਾ, ਤਾਂ ਤੁਸੀਂ ਲੈ ਸਕਦੇ ਹੋ। ਲਓ ਜੀ, ਨੈਕਸਟ ਸੂਟ ਹੈਗਾ ਜੀ ਪਿਓਰ ਚੰਦੇਰੀ ਦਾ ਬਣਿਆ ਹੋਇਆ ਹੈ ਵੀ, ਤੇ ਇਸ ਤਰ੍ਹਾਂ ਰਹੂਗਾ। ਸਭ ਤੋਂ ਪਹਿਲਾਂ ਤੇ ਤੁਸੀਂ ਦੇਖ ਸਕਦੇ ਹੋਗੇ ਇਹਦੇ ਸਾਰੇ ਸੈਂਟਰ ਦੇ ਵਿੱਚ ਬੁੱਟੀ ਆ ਜਾਊਗੀ। ਲਓ ਜੀ, ਠੀਕ ਹੈ ਜੀ, ਸਭ ਘੇਰਾ ਆ ਜਾਊਗਾ ਇਸ ਤਰ੍ਹਾਂ, ਇਹ ਘੇਰਾ ਬਣਿਆ ਹੋਇਆ ਹੈਗਾ। ਸਾਰਾ ਘੇਰੇ ਦਾ ਕੰਮ ਤੁਸੀਂ ਦੇਖ ਸਕਦੇ ਹੋਗੇ, ਹੈਵੀ ਵਰਕ ਕੀਤਾ ਹੋਇਆ ਹੈਗਾ ਤੇ ਜ਼ੀਰੋ ਟਾਂਕੇ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ। ਤੇ ਇਸ ਤੋਂ ਬਾਅਦ ਆ ਜਾਣਗੀਆਂ ਸੈਂਟਰ ਦੇ ਵਿੱਚ ਬੂਟੀਆਂ ਆ ਜਾਣਗੀਆਂ ਇਸ ਤਰ੍ਹਾਂ। ਲਓ ਜੀ, ਉੱਪਰ ਤੱਕ। ਤੇ ਇਹਦੀਆਂ ਬੈਕ ਤੇ ਵੀ ਇਸ ਤਰ੍ਹਾਂ ਹੀ ਸਾਰੀਆਂ ਜਿਹੜੀਆਂ ਬੂਟੀਆਂ ਨੇ ਇਹ ਬੈਕ ਤੇ ਬਣਨਗੀਆਂ। ਤੇ ਸਲੀਵਸ ਤੁਸੀਂ ਦੇਖ ਸਕਦੇ ਹੋਗੇ, ਬਾਹਾਂ ਦਾ ਕੰਮ ਇਸ ਤਰ੍ਹਾਂ ਕੀਤਾ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਨੀਟ ਐਂਡ ਕਲੀਨ ਕੰਮ ਮਿਲੂਗਾ। ਤੁਸੀਂ ਸਾਡੇ ਕੋਲੋਂ ਕੋਈ ਵੀ ਸੂਟ ਰੈਡੀ ਕਰਵਾਉਂਦੇ ਹੋਗੇ, ਆਪਣਾ ਡਿਜ਼ਾਈਨ ਦੇ ਦਿਓ, ਜੇ ਤੁਸੀਂ ਸਾਡਾ ਡਿਜ਼ਾਈਨ ਦਿੰਦੇ ਹੋਗੇ ਤੁਹਾਨੂੰ ਵਧੀਆ ਕੰਮ ਮਿਲੂਗਾ। ਲਓ ਜੀ, ਇਹ ਸੂਟਾਂ ਦੀ ਕਾਫੀ ਜ਼ਿਆਦਾ ਡਿਮਾਂਡ ਸੀਗੀ, ਬਹੁਤ ਜ਼ਿਆਦਾ ਸੂਟ ਰੈਡੀ ਕੀਤੇ ਨੇ। ਮੈਨੂੰ ਰਿਪੀਟ ਆਰਡਰ ਆਏ ਸੀ ਵੀ ਸੂਟ ਰੈਡੀ ਪਿਆ ਹੈਗਾ ਕੋਈ, ਤਾਂ ਤੁਸੀਂ ਲੈ ਸਕਦੇ ਹੋ। ਇਹ ਵਾਲਾ ਸੂਟ ਹੈ ਜਿਹੜਾ ਜਾਰਜਟ ਦੇ ਉੱਪਰ ਰੈਡੀ ਹੈਗਾ ਤੇ ਇਸ ਤਰ੍ਹਾਂ ਨੈਕ ਦਾ ਸਟਾਈਲ ਬਣਿਆ ਹੋਇਆ ਹੈਗਾ ਤੇ ਇਸ ਤਰ੍ਹਾਂ ਲੈਫਟ ਐਂਡ ਰਾਈਟ ਦੋਨੇ ਸਾਈਡ ਫਲਾਰ ਆ ਜਾਣਗੇ ਹਿੱਪ ਦੇ ਉੱਪਰ, ਇੱਧਰ ਘੇਰੇ ਦੇ ਉੱਪਰ ਆ ਜਾਊਗਾ। ਇਹ ਘੇਰੇ ਦੇ ਕਾਰਨਰ ਤੇ ਜਾਊਗਾ ਫਲਾਰ। ਲਓ ਜੀ, ਜਿਹੜਾ ਇਹ ਵਾਲਾ ਫਲਾਰ ਹੈ ਇਹ ਘੇਰੇ ਦੇ ਕਾਰਨਰ ਤੇ ਜਾਊਗਾ, ਇੱਧਰਲਾ ਫਲਾਰ ਹੈ ਜਿਹੜਾ ਹਿੱਪ ਤੇ ਜਾਊਗਾ। ਤੇ ਇਹਦਾ ਮੈਂ ਤੁਹਾਨੂੰ ਬਾਹਾਂ ਦਿਖਾ ਦਿੰਨੀ ਹਾਂ ਵੀ ਕਿਸ ਤਰ੍ਹਾਂ ਵਰਕ ਕੀਤੀਆਂ ਹੋਈਆਂ ਨੇਗੀਆਂ। ਬਾਜੂ ਦੇ ਉੱਪਰ ਇਸ ਤਰ੍ਹਾਂ ਕੰਮ ਕੀਤਾ ਹੋਇਆ ਹੈਗਾ। ਲਓ ਜੀ, ਹੈਵੀ ਸਲੀਵਸ ਨੇਗੀਆਂ, ਸਾਰਾ ਹੱਥੀਂ ਆਰੀ ਮਸ਼ੀਨ ਦਾ ਕੰਮ ਕੀਤਾ ਹੋਇਆ ਹੈਗਾ। ਲਓ ਜੀ, ਕੋਈ ਵੀ ਤੁਸੀਂ ਆਪਣਾ ਡਿਜ਼ਾਈਨ ਵੀ ਸ਼ੇਅਰ ਕਰਕੇ ਸੂਟ ਨੇਗੇ ਰੈਡੀ ਕਰਵਾ ਸਕਦੇ ਹੋਗੇ। ਇਸ ਤੋਂ ਬਾਅਦ ਆ ਜਾਊਗਾ ਜੀ ਸਿਲਕ ਪਸ਼ਮੀਨੇ ਦੇ ਉੱਪਰ ਸੂਟ, ਬਹੁਤ ਹੀ ਜ਼ਿਆਦਾ ਸੋਹਣਾ ਰੈਡੀ ਕੀਤਾ ਹੋਇਆ ਹੈਗਾ। ਲਓ ਜੀ, ਕਾਫੀ ਭੈਣਾਂ ਨੇ ਇਹ ਵਾਲਾ ਡਿਜ਼ਾਈਨ ਸੈਂਡ ਕਰਕੇ ਮੇਰੇ ਤੋਂ ਸੂਟ ਨੇਗੇ ਜਿਹੜੇ ਰੈਡੀ ਕਰਵਾਏ ਸੀਗੇ। ਸਾਰਾ ਕੰਮ ਹੈ ਜੀ ਜਿਹੜਾ ਇਹ ਬਾਦਲੇ ਦਾ ਕੀਤਾ ਹੋਇਆ ਹੈਗਾ ਤੇ ਸੈਂਟਰ ਦੇ ਵਿੱਚ ਵਰਕ ਆ ਜਾਊਗਾ। ਜਿੱਦਾਂ ਕਿ ਹੁਣ ਪਾਰਟੀ ਵੇਅਰ ਤੁਹਾਨੂੰ ਸੂਟ ਚਾਹੀਦਾ ਗਾ ਨਾ ਜਿੱਦਾਂ ਵੀ, ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਦੇ ਰਿਹਾ ਹੈਗਾ ਸੂਟ, ਵਿੱਚ ਬਾਦਲੇ ਦਾ ਕੰਮ ਕੀਤਾ ਹੋਇਆ ਹੈਗਾ ਸਾਰਾ। ਲਓ ਜੀ, ਬਾਹਾਂ ਦੇ ਉੱਪਰ ਵੀ ਤੁਸੀਂ ਵਰਕ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਕੰਮ ਕੀਤਾ ਹੋਇਆ ਹੈਗਾ। ਕੰਮ ਦੀ ਫਿਨਿਸ਼ਿੰਗ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਨੀਟ ਐਂਡ ਕਲੀਨ ਤੁਹਾਨੂੰ ਕੰਮ ਮਿਲੂਗਾ। ਨੈਕਸਟ ਸੂਟ ਆ ਜਾਊਗਾ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ ਜੀ।
ਲਓ ਜੀ, ਸਭ ਤੋਂ ਪਹਿਲਾਂ ਇਹਦੇ ਆ ਜਾਊਗਾ ਜੀ ਗਲੇ ਦੇ ਉੱਪਰ ਵਰਕ ਆ ਜਾਊਗਾ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਵੀ ਆਪਾਂ ਬਾਦਲਾ ਐਡ ਕੀਤਾ ਹੈਗਾ, ਪਲੱਸ ਆਪਾਂ ਨਾਲ ਗੋਟਾ ਐਡ ਕੀਤਾ ਹੈਗਾ। ਜਿਹੜੀ ਆਊਟਲਾਈਨਿੰਗ ਹੈ ਸਾਰੀ ਆਪਾਂ ਗੋਟੇ ਦੀ ਕੀਤੀ ਹੋਈ ਹੈਗੀ ਤੇ ਵਿੱਚ ਬਾਦਲਾ ਐਡ ਹੈ ਤੇ ਜਰੀ। ਤੁਸੀਂ ਕੰਮ ਤੁਸੀਂ ਦੇਖ ਸਕਦੇ ਹੋ, ਸਾਰਾ ਨੀਟ ਐਂਡ ਕਲੀਨ ਹੈਗਾ, ਜ਼ੀਰੋ ਟਾਂਕੇ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ। ਇਸ ਤੋਂ ਬਾਅਦ ਆ ਜਾਊਗਾ ਜੀ ਇਹਦਾ ਘੇਰਾ ਵਰਕ ਕੀਤਾ ਹੋਇਆ ਹੈਗਾ। ਇਹ ਵਾਲਾ ਘੇਰੇ ਦਾ ਡਿਜ਼ਾਈਨ ਆ ਜਾਊਗਾ, ਤੁਸੀਂ ਘੇਰੇ ਦਾ ਡਿਜ਼ਾਈਨ ਵੀ ਚੈੱਕ ਕਰ ਸਕਦੇ ਹੋਗੇ। ਤੇ ਇਸ ਤੋਂ ਬਾਅਦ ਆ ਜਾਣਗੀਆਂ ਜੀ ਬਾਹਾਂ, ਇਹ ਵਾਲੀਆਂ ਬਾਹਾਂ ਦੇ ਉੱਪਰ ਕੰਮ ਹੈ। ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਹੈਗਾ। ਸਿਲਕ ਪਸ਼ਮੀਨੇ ਦੇ ਉੱਪਰ ਸੂਟ ਰੈਡੀ ਹੈ, ਜਿਸ ਭੈਣ ਨੇ ਵੀ ਲੈਣਾ ਗਾ ਤਾਂ ਤੁਸੀਂ ਲੈ ਸਕਦੇ ਹੋ। ਇਹ ਵਾਲਾ ਡਿਜ਼ਾਈਨ ਤੁਸੀਂ ਆਪਣੇ ਅਕੋਰਡਿੰਗ ਕੋਈ ਵੀ ਫੈਬਰਿਕ ਤੇ ਤਿਆਰ ਕਰਵਾ ਸਕਦੇ ਹੋ। ਇਸ ਤੋਂ ਬਾਅਦ ਹੈਗਾ ਜੀ ਸੂਟ ਰੈਡੀ ਹੈਗਾ, ਕਿਸੇ ਵੀ ਭੈਣ ਨੂੰ ਚਾਹੀਦਾ ਹੋਊਗਾ ਤਾਂ ਤੁਸੀਂ ਲੈ ਸਕਦੇ ਹੋਗੇ। ਘੇਰੇ ਦੇ ਉੱਪਰ ਕੰਮ ਆ ਜਾਊਗਾ, ਇਸ ਤਰ੍ਹਾਂ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ। ਦੁਪੱਟਾ ਵਗੈਰਾ ਨਹੀਂ ਹੈਗਾ, ਜੇ ਤੁਸੀਂ ਕਹੋਗੇ ਤਾਂ ਆਪਾਂ ਲਗਾ ਕੇ ਦਵਾਂਗੇ ਤੁਹਾਨੂੰ। ਤੇ ਇਹ ਬਾਹਾਂ ਆ ਜਾਣਗੀਆਂ। ਸੇਮ ਜਿੰਨਾ ਵਰਕ ਘੇਰੇ ਤੇ ਹੈਗਾ ਓਨਾ ਹੀ ਕੰਮ ਹੈਗਾ ਜਿਹੜਾ ਬਾਜੂ ਦੇ ਉੱਪਰ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਇਸ ਤੋਂ ਬਾਅਦ ਹੈਗਾ ਜੀ ਪਲੇਨ ਪਸ਼ਮੀਨੇ ਦੇ ਉੱਪਰ ਵਰਕ ਹੈ ਜਿਹੜਾ ਕੀਤਾ ਹੋਇਆ ਹੈਗਾ। ਇਹ ਸੇਮ ਸੂਟ ਨੇਗੇ, ਭੈਣਾਂ ਦੇ ਆਰਡਰ ਆਏ ਨੇਗੇ, ਜਦੋਂ ਰੈਡੀ ਹੋ ਕੇ ਆ ਗਿਆ ਆਪਾਂ ਰਿਪੀਟ ਫੇਰ ਵੀਡੀਓ ਪਾਵਾਂਗੇ। ਘੇਰੇ ਦੇ ਉੱਪਰ ਕੰਮ ਕੀਤਾ ਹੋਇਆ, ਮਿਰਰ ਵਰਕ ਕੀਤਾ ਹੋਇਆ, ਕੰਮ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਸੋਹਣਾ ਕੀਤਾ ਹੋਇਆ ਹੈਗਾ। ਤੇ ਬਾਹਾਂ ਦੇ ਉੱਪਰ ਵੀ ਸੇਮ ਜਿੰਨਾ ਘੇਰੇ ਤੇ ਕੰਮ ਹੈ ਓਨਾ ਹੀ ਬਾਜੂ ਦੇ ਉੱਪਰ ਕੰਮ ਆ ਜਾਊਗਾ। ਜੇ ਤੁਸੀਂ ਕੁਝ ਹੋਰ ਵਰਕ ਐਡ ਕਰਵਾਉਣਾ ਚਾਹੁੰਦੇ ਹੋਗੇ ਤਾਂ ਵਿੱਚ ਬੂਟੀਆਂ ਪਵਾ ਸਕਦੇ ਹੋਗੇ, ਨੈਕ ਬਣਵਾ ਸਕਦੇ ਹੋਗੇ, ਸਲਵਾਰ ਦੇ ਉੱਪਰ ਵੀ ਕੰਮ ਕਰਵਾ ਸਕਦੇ ਹੋਗੇ। ਇਸ ਤੋਂ ਬਾਅਦ ਹੈਗਾ ਜੀ ਚਨੌਨ ਸ਼ਿਫੋਨ ਦਾ ਸੂਟ ਹੈਗਾ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦੂੰਗੀ। ਇਸ ਤਰ੍ਹਾਂ ਨੈਕ ਦਾ ਸਟਾਈਲ ਦੇਖੋ, ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ, ਨੈਕ ਦਾ ਸਟਾਈਲ ਬਣਿਆ ਹੋਇਆ ਕਿ ਇੱਦਾਂ ਤੁਸੀਂ ਦੇਖ ਸਕਦੇ ਹੋਗੇ। ਤੇ ਸਿਰਫ ਇੱਕ ਬਾਹਾਂ ਦੇ ਉੱਪਰ ਕੰਮ ਕੀਤਾ ਹੋਇਆ, ਇਹਦੇ ਵਿੱਚ ਮਿਰਰ ਵਰਕ ਐਡ ਕੀਤਾ ਹੈਗਾ ਆਪਾਂ ਤੇ ਬਾਟਮ ਤੇ ਕੰਮ ਆ ਜਾਊਗਾ। ਇਹ ਵਾਲਾ ਆ ਜਾਊਗਾ ਜੀ, ਬਾਹਾਂ ਦੇ ਉੱਪਰ ਕੰਮ ਆ ਜਾਊਗਾ ਤੇ ਇਹਦੇ ਨਾਲ ਹੈਗੀ ਆ ਪਲੇਨ ਬਾਟਮ ਹੈ, ਇਹਦੇ ਉੱਪਰ ਕੰਮ ਆ ਜਾਊਗਾ, ਠੀਕ ਹੈ ਜੀ। ਕੋਈ ਵੀ ਤੁਸੀਂ ਆਪਣਾ ਡਿਜ਼ਾਈਨ ਸਾਡੇ ਨਾਲ ਸ਼ੇਅਰ ਕਰਕੇ ਰੈਡੀ ਕਰਵਾ ਸਕਦੇ ਹੋਗੇ ਪ੍ਰਿੰਟ ਸੂਟਾਂ ਦੇ ਉੱਪਰ ਵੀ। ਜੇ ਤੁਸੀਂ ਇਹਦੇ ਉੱਪਰ ਕਰਵਾਉਣਾ ਚਾਹੁੰਦੇ ਹੋਗੇ ਤਾਂ ਇਹ ਵਾਲਾ ਡਿਜ਼ਾਈਨ ਹੈ ਸੇਮ ਤੁਸੀਂ ਲੈ ਸਕਦੇ ਹੋਗੇ। ਤੇ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਸ਼ੋ ਕਰ ਦਿੰਦੀ ਹਾਂ ਜਿਹੜੇ ਚਨੌਨ ਸ਼ਿਫੋਨ ਦੇ ਨੇਗੇ। ਤੇ ਪਹਿਲਾ ਕਲਰ ਤੁਸੀਂ ਦੇਖ ਸਕਦੇ ਹੋ ਲਵੈਂਡਰ ਸ਼ੇਡ ਦੇ ਵਿੱਚ ਆ ਜਾਊਗਾ। ਤੇ ਇਸ ਤਰ੍ਹਾਂ ਤੁਸੀਂ ਲਓ ਜੀ, ਤੁਸੀਂ ਕਲਰ ਦੇਖ ਸਕਦੇ ਹੋ, ਮੈਂ ਪ੍ਰੋਪਰ ਹਨਾ ਵੀਡੀਓ ਪਾਈ ਵੀ ਹੋਈ ਹੈਗੀ। ਤੇ ਪਹਿਲਾ ਲਵੈਂਡਰ ਸ਼ੇਡ ਦੇ ਵਿੱਚ ਆ ਜਾਊਗਾ। ਇਹਨੂੰ ਤੁਸੀਂ ਹਨਾ ਕੋਈ ਵੀ ਡਿਜ਼ਾਈਨ ਨਾਲ ਰੈਡੀ ਕਰਵਾ ਸਕਦੇ ਹੋ, ਸਿੰਪਲ ਲੈਣਾ ਚਾਹੁੰਦੇ ਹੋ ਸਿੰਪਲ ਲੈ ਸਕਦੇ ਹੋਗੇ। ਤੇ ਨੈਕਸਟ ਕਲਰ ਆ ਜਾਊਗਾ ਕਰੀਮ ਸ਼ੇਡ ਦੇ ਵਿੱਚ ਆ ਜਾਊਗਾ ਤੇ ਬਹੁਤ ਹੀ ਜ਼ਿਆਦਾ ਸੋਹਣੀ ਚਨੌਨ ਹੈਗੀ।
ਤੇ ਇਸ ਤੋਂ ਬਾਅਦ ਆ ਜਾਊਗਾ ਜੀ ਪੀਚ ਸ਼ੇਡ ਆ ਜਾਊਗਾ। ਲਓ ਜੀ, ਪ੍ਰਿੰਟ ਤੁਹਾਨੂੰ ਮੈਂ ਦਿਖਾ ਚੁੱਕੀ ਹਾਂਗੀ ਪ੍ਰਿੰਟ, ਤੇ ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ ਪ੍ਰਿੰਟਿੰਗ ਡਿਜ਼ਾਈਨ ਹੈਗਾ। ਥੋੜਾ ਬਹੁਤਾ ਫਰਕ ਵੀ ਹੋ ਸਕਦਾ ਡਿਜ਼ਾਈਨ ਦਾ, ਜਿੱਦਾਂ ਕਿ ਇਹ ਵਾਲਾ ਇਦਾਂ ਪ੍ਰਿੰਟ ਹੈਗਾ, ਇਹਦੇ ਨਾਲ ਦਾ ਸੇਮ ਇਹ ਵਾਲਾ ਪ੍ਰਿੰਟ ਹੈਗਾ, ਤੇ ਇਹ ਵਾਲਾ ਅਲੱਗ ਦਾ ਪ੍ਰਿੰਟ ਹੈ, ਇਹ ਵੀ ਅਲੱਗ ਦਾ ਪ੍ਰਿੰਟ ਹੈ। ਠੀਕ ਹੈ ਜੀ। ਇੱਕ ਇਹਦੇ ਵਿੱਚ ਮੋਰ ਪੰਖੀਆ ਕਲਰ ਆਇਆ ਸੀਗਾ, ਦੋ ਸੂਟ ਸੀ, ਉਹ ਭੈਣ ਹੋਣੀ ਕਿਸੇ ਭੈਣ ਨੇ ਆਰਡਰ ਕੀਤਾ ਸੀਗਾ, ਉਹ ਲੈ ਗਏ। ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਇਹਨੂੰ ਕੋਈ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਹਰ ਫੈਬਰਿਕ ਆਪਣੇ ਕੋਲੇ ਅਵੇਲੇਬਲ ਹੈਗਾ ਗਾ। ਕੋਈ ਵੀ ਤੁਸੀਂ ਹੈਂਡ ਦਾ ਕੰਮ ਕਰਾਉਣਾ ਚਾਹੁੰਦੇ ਹੋ, ਮਸ਼ੀਨ ਦਾ ਕਰਵਾਉਣਾ ਚਾਹੁੰਦੇ ਹੋ, ਆਪਣੇ ਡਿਜ਼ਾਈਨ ਭੇਜ ਕੇ ਸੂਟ ਨੇਗੇ ਜਿਹੜੇ ਰੈਡੀ ਕਰਵਾ ਸਕਦੇ ਹੋ। ਸਾਡੇ ਡਿਜ਼ਾਈਨ ਪਸੰਦ ਆਉਂਦੇ ਨੇ, ਤੁਸੀਂ ਕੋਈ ਵੀ ਕਲਰ ਤੇ ਬਣਾ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਲੋਕ ਸੜਦੇ ਬੜੇ, ਕਰ ਲੈਣ ਦੇ ਨੀ ਜੱਟਾਂ ਕੇ ਸਵਾਹ ਕਰਕੇ। ਮੈਂ।
ਹੱਸਾਂ ਜ਼ਿੰਦਗੀ ਬਾਣੀ ਚੱਲ ਕੇ।
ਬਸ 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 ਬਸ।